ਅਮਰੀਕਾ ਤੋਂ ਡਿਪੋਰਟ ਕੀਤੇ ਗਏ ਲੋਕਾਂ ਦੇ ਵਿੱਚੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ tanda ਇਲਾਕੇ ਦੇ ਸੁਖਪਾਲ ਸਿੰਘ ਅਤੇ ਹਰਵਿੰਦਰ ਸਿੰਘ ਨੂੰ ਰਾਤ 8:30 ਵਜੇ ਪੰਜਾਬ ਪੁਲਿਸ ਦੇ ਵੱਲੋਂ ਅੰਮ੍ਰਿਤਸਰ ਤੋਂ tanda ਪੁਲਿਸ ਸਟੇਸ਼ਨ ਸੁਰੱਖਿਅਤ ਲਿਆਂਦਾ ਗਿਆ। ਇੱਥੇ ਸੁਖਪਾਲ ਸਿੰਘ ਅਤੇ ਹਰਵਿੰਦਰ ਸਿੰਘ ਦੇ ਪਰਿਵਾਰ ਨੇ ਹੰਝੂਆਂ ਭਰੀਆਂ ਅੱਖਾਂ ਦੇ ਨਾਲ ਉਹਨਾਂ ਨੂੰ ਮਿਲੇ। ਦੋਵਾਂ ਦੀ ਹਾਲਤ ਬਹੁਤ ਜ਼ਿਆਦਾ ਤਰਸਯੋਗ ਸੀ। tanda ਉਰਮੁੜ ਦੇ ਵਿਧਾਇਕ ਜਸਵੀਰ ਰਾਜਾ ਦੋਵਾਂ ਵਿਅਕਤੀਆਂ ਨੂੰ ਮਿਲਣ ਦੇ ਲਈ ਪਹਿਲਾਂ ਹੀ ਥਾਣੇ ਦੇ ਵਿੱਚ ਮੌਜੂਦ ਸਨ। ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ ਉਹ ਦੋਵਾਂ ਦੀ ਮਦਦ ਦੇ ਲਈ ਸਰਕਾਰ ਨੂੰ ਅਪੀਲ ਕਰਨਗੇ ਤੇ ਗੱਲਬਾਤ ਕਰਦੇ ਹੋਏ ਉਹਨਾਂ ਨੇ ਆਪਣੇ ਨਾਲ ਹੋਏ ਅਨਿਆਏ ਅਤੇ ਹੁਸ਼ਿਆਰਪੁਰ ਤੋਂ ਅਮਰੀਕਾ ਜਾਣ ਦੇ ਸਮੇਂ ਆਈਆਂ ਸਾਰੀਆਂ ਮੁਸ਼ਕਲਾਂ, ਥਾਣਾ ਏਜੰਟ ਪੁਲਿਸ ਦੇ ਵਿਵਹਾਰ ਬਾਰੇ ਖੁਲਾਸਾ ਕੀਤਾ ਹੈ। ਫੜੇ ਜਾਣ ਤੋਂ ਬਾਅਦ ਉਹਨਾਂ ਨੂੰ ਕਈ ਦਿਨਾਂ ਤੱਕ ਹੱਥਾਂ ਪੈਰਾਂ ਦੇ ਵਿੱਚ ਜੰਜੀਰਾਂ ਬੰਨ੍ਹ ਕੇ ਰੱਖਿਆ ਗਈਆਂ। ਵਾਪਸੀ ਦੇ ਦੌਰਾਨ ਵੀ ਦੱਸ ਦਈਏ ਕਿ ਉਹ ਜਹਾਜ਼ ਦੇ ਵਿੱਚ ਉਹਨਾਂ ਨੂੰ ਹੱਥਾਂ ਪੈਰਾਂ ਦੇ ਵਿੱਚ ਜੰਜੀਰਾਂ ਦਾ ਦਰਦ ਸਹਿਣਾ ਪਿਆ।
ਜ਼ਿਲ੍ਹਾ ਹੁਸ਼ਿਆਰਪੁਰ ਦੇ tanda ਕਸਬੇ ਦੇ ਜਿਹੜੇ ਦੋ ਨੌਜਵਾਨ, ਹੁਣ ਆਪਾਂ ਕਹਿ ਸਕਦੇ ਨੌਜਵਾਨ ਕਹਿ ਸਕਦੇ ਹਾਂ ਜਾਂ ਇੱਕ ਵਿਅਕਤੀ ਕਹਿ ਸਕਦੇ ਹਾਂ, ਹਰਵਿੰਦਰ ਸਿੰਘ ਜੀ ਔਰ ਇਹ ਭਾਈ ਸਾਹਿਬ ਨੇ, ਉਹ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ। ਕਾਫੀ ਜਿਹੜੇ ਗਮਗੀਨ ਹਾਲਾਤਾਂ ਦੇ ਵਿੱਚ ਇੱਥੇ ਪਹੁੰਚੇ ਨੇ। ਗੱਲਬਾਤ ਕਰਦੇ ਪਹਿਲਾਂ ਹਰਵਿੰਦਰ ਸਿੰਘ ਜੀ ਦੇ ਨਾਲ। ਹਾਂਜੀ, ਇਹ ਤੁਹਾਡਾ ਨਾਮ ਜਿਹੜਾ ਹਰਵਿੰਦਰ ਸਿੰਘ ਜੀ, ਕਿਹੜਾ ਪਿੰਡ ਹੈ ਜੀ?
ਹਾਂਜੀ। ਟਾਹਲੀ।
ਟਾਹਲੀ।
ਹਾਂਜੀ।
ਅੱਛਾ, ਉਮਰ ਤੁਹਾਡੀ ਕਿੰਨੀ ਹੈ?
ਉਮਰ 41 ਸਾਲ।
ਹਾਂਜੀ, ਇੱਥੇ ਕਦੋਂ ਗਏ ਸੀਗੇ, ਕਿੱਦਾਂ ਗਏ ਸੀ, ਵਿਸਤਾਰ ਨਾਲ ਜਾਣਕਾਰੀ ਦੇ ਦਿਓ।
ਇੱਥੋਂ ਮੈਂ 2 ਅਗਸਤ ਨੂੰ ਗਿਆ ਦਿੱਲੀ ਤੋਂ।
ਅੱਛਾ।
ਹਾਂਜੀ, ਬ੍ਰਾਜ਼ੀਲ ਉਤਾਰਿਆ ਗਿਆ। ਉਸ ਤੋਂ ਬਾਅਦ ਡੋਂਕੀ ਦੇ ਵਿੱਚ ਪਾਇਆ, ਪਨਾਮਾ ਦੇ ਵਿੱਚ ਲਾ ਕੇ ਫੇਰ ਪਹੁੰਚਿਆ ਮੈਂ। 6 ਮਹੀਨੇ ਲੱਗ ਗਏ ਮੈਨੂੰ, 7।
6 ਮਹੀਨੇ ਲੱਗੇ।
ਹਾਂਜੀ।
ਅੱਛਾ, ਕਦੋਂ ਉੱਥੇ ਪਹੁੰਚੇ ਸੀਗੇ?
ਉੱਥੋਂ ਮੈਂ ਮੈਕਸੀਕੋ ਮੈਂ ਪਹੁੰਚ ਗਿਆ ਸੀ 15 ਜਨਵਰੀ ਨੂੰ ਤੇ 15 ਜਨਵਰੀ ਨੂੰ ਬਾਰਡਰ ਟੱਪਿਆ ਸੀ। ਤੇ ਉਸ ਤੋਂ ਬਾਅਦ ਸਾਡੀ ਪੁਲਿਸ ਲੈ ਗਈ ਫੜ ਕੇ ਸਾਨੂੰ।
ਜਦੋਂ ਏਜੰਟ ਦੇ ਨਾਲ ਗੱਲਬਾਤ ਤੁਹਾਡੀ ਹੋਈ ਆ, ਤੁਹਾਨੂੰ ਦੱਸਿਆ ਨਹੀਂ ਗਿਆ ਵੀ ਇਸ ਤਰੀਕੇ ਦੇ ਨਾਲ ਜਾਣਾ ਜਾਂ ਕਿੱਦਾਂ?
ਨਹੀਂ, ਮੇਰੀ ਜਿਹੜੀ ਏਜੰਟ ਨਾਲ ਗੱਲ ਹੋਈ, ਮੈਨੂੰ ਇੱਕ ਨੰਬਰ ਦੀ ਗੱਲ ਹੋਈ, ਮੈਨੂੰ ਡੋਂਕੀ ਦਾ ਨਹੀਂ ਕਿਹਾ ਜੀ। ਮੇਰੇ ਡੋਂਕੀ ਲੱਗ ਗਈ।
ਤੇ ਕਿੰਨੇ ਪੈਸੇ ਤੁਹਾਡੇ ਨਾਲ ਗੱਲਬਾਤ ਹੋਈ ਸੀ, ਸਾਰੇ ਦੇਤੇ ਸੀ?
ਹਾਂਜੀ, ਪੈਸੇ ਸਾਰੇ ਦੇ ਦਿੱਤੇ, 42 ਲੱਖ ਰੁਪਏ।
42 ਲੱਖ। ਕਿੰਨੇ ਲੋਕ ਸੀਗੇ ਜਿਹੜੇ ਤੁਸੀਂ ਇੱਥੋਂ ਗਏ ਸੀ, ਲੈ ਕੇ ਗਿਆ ਸੀ ਏਜੰਟ?
ਇੱਥੋਂ ਮੈਂ ਇਕੱਲਾ ਹੀ ਤੇ ਬਾਕੀ ਮੁੰਡੇ ਰਾਹ ਦੇ ਵਿੱਚ ਮਿਲਦੇ, ਜਿੱਦਾਂ ਵੱਖ-ਵੱਖ ਏਜੰਟਾਂ ਦੇ ਬੰਦੇ ਮਿਲਦੇ, ਕੋਈ ਇਹਦੇ ਦੋ, ਕਿਸੇ ਦੇ ਚਾਰ, ਕਿੱਦਾਂ ਏਦਾਂ।
ਤੇ ਕਿੰਨੇ ਬੰਦੇ ਸੀਗੇ ਜਿਨ੍ਹਾਂ ਨੇ ਐਂਟਰੀ ਕੀਤੀ ਸੀ?
ਅਸੀਂ ਐਂਟਰੀ 15 ਜਣਿਆਂ ਨੇ ਕੀਤੀ ਤੇ ਵਿੱਚ ਫੈਮਿਲੀ ਤੇ ਵਿੱਚ 4-5 ਨੇਪਾਲੀ ਤੇ ਬਾਕੀ ਆਪਾਂ ਤਿੰਨ ਪੰਜਾਬੀ।
ਉਹਨਾਂ ਨੇ ਜਦੋਂ ਅਰੈਸਟ ਕੀਤਾ ਪੁਲਿਸ ਨੇ, ਤੇ ਤੁਹਾਨੂੰ ਕਿਹੜੀ ਜਗ੍ਹਾ ਲੈ ਕੇ ਗਏ, ਕਿੰਨੇ ਦਿਨ ਰੱਖਿਆ?
ਸਾਨੂੰ ਉੱਥੇ ਅਰੈਸਟ ਕੀਤਾ ਜੀ, ਚੌਂਕੀ ਲੈ ਗਏ। ਚੌਂਕੀ 'ਚ ਇੱਕ ਛੋਟਾ ਜਿਹਾ ਉਹਨਾਂ ਦਾ ਕੈਂਪ ਜਿਹਾ ਬਣਿਆ, ਉੱਥੇ ਮੈਨੂੰ 20 ਦਿਨ ਰੱਖਿਆ ਨਾ। ਤੇ 20 ਦਿਨ ਬਾਅਦ ਸਾਨੂੰ ਕੱਲ ਜਦੋਂ 10, ਪਰਸੋਂ 10 ਵਜੇ ਸਾਨੂੰ ਉਹਨਾਂ ਨੇ ਉਠਾਲਿਆ ਵਾ ਤੇ ਨਾਲ ਸਾਨੂੰ ਇਹ ਕਹਿੰਦੇ ਕਿ ਕੈਂਪ ਲੈ ਕੇ ਚੱਲੇ ਤੁਹਾਨੂੰ।
ਅੱਛਾ।
ਤੇ ਉਹਨਾਂ ਨੇ ਸਾਡੇ ਹੱਥ ਕੜੀਆਂ ਲਾਤੀਆਂ ਪੈਰਾਂ ਨੂੰ ਵੀ ਤੇ ਹੱਥਾਂ ਨੂੰ, ਤੇ ਸਾਨੂੰ ਬੱਸ 'ਚ ਬਿਠਾ ਕੇ ਤੇ ਏਅਰਪੋਰਟ ਲੈ ਗਏ ਤੇ ਏਅਰਪੋਰਟ ਤੋਂ ਬਿਠਾ ਕੇ ਸਿੱਧਾ ਹੀ ਫਿਰ ਸਾਨੂੰ ਕਿਹਾ ਕਿ ਤੁਹਾਨੂੰ ਡਿਪੋਰਟ ਕੀਤਾ।
ਅੱਛਾ, ਖਾਣ ਪੀਣ ਦਾ ਕੀ ਪ੍ਰੋਸੀਜਰ ਸੀ?
ਖਾਣ ਪੀਣ ਦਾ ਦਿੰਦੇ ਕੋਈ ਜੂਸ ਜਾਂ ਦਿੰਦੇ ਜਾਂ ਕੋਈ ਸੇਬ ਦੇ ਦਿੰਦੇ ਸੀ ਤੇ ਕੁਛ ਵਿੱਚ ਬਸ ਹੋਰ ਚਿਪਸ ਹੀ ਦਿੰਦੇ ਬਸ ਹੋਰ।
ਇਹ ਤੁਸੀਂ ਵੀ ਅਮਰੀਕਾ ਤੋਂ ਨਾਲ ਹੀ ਆਏ ਉਹਨਾਂ ਦੇ?
ਹਾਂਜੀ।
ਤੇ ਕੀ ਹਾਲਾਤ ਆ ਤੁਹਾਡੇ ਨਾਲ ਹੋਏ? ਕਿਸ ਤਰ੍ਹਾਂ ਨਾਲ ਗਏ? ਨਾਮ ਕੀ ਤੁਹਾਡਾ ਪਹਿਲਾਂ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਅੱਛਾ, ਪਿੰਡ ਕਿਹੜਾ ਜੀ?
ਮੇਰਾ tanda ਹੀ ਭਾਜੀ।
tanda ਜੀ।
ਹਾਂਜੀ।
ਤੇ ਕਿੱਦਾਂ ਹੋਈ, ਕਦੋਂ ਗਏ ਆ, ਜਾਣਕਾਰੀ?
ਮੈਂ 6 ਅਕਤੂਬਰ ਨਿਕਲਿਆ ਸੀਗਾ ਜੀ ਘਰੋਂ ਤੇ ਇੱਥੋਂ ਮੈਂ ਇਟਲੀ ਗਿਆ ਸੀਗਾ ਜੀ ਤੇ ਮੇਰੀ ਉਹਨਾਂ ਨਾਲ ਗੱਲ ਹੋਈ ਸੀ ਕਿ ਤੈਨੂੰ ਬਾਈ ਫਲਾਈਟ ਹੀ ਭੇਜਾਂਗੇ।
ਹਾਂਜੀ।
ਮੈਨੂੰ ਮੁੜ ਕੇ ਉਹਨਾਂ ਨੇ ਉੱਥੇ ਨਿਕਾਰਾਗੁਆ ਉਤਾਰਿਆ ਜੀ। ਨਿਕਾਰਾਗੁਆ ਤੋਂ ਮੈਂ ਬਾਈ ਰੋਡ ਕ੍ਰਾਸ ਕੀਤਾ, ਨਿਕਾਰਾਗੁਆ ਕੰਟਰੀ, ਹੋਂਡਰਸ ਕੀਤੀ, ਗੁਆਟੇਮਾਲਾ ਕੀਤਾ। ਮਤਲਬ ਇੰਨੀਆਂ ਗੰਦੀਆਂ ਕੰਟਰੀਆਂ ਨੇ, ਉੱਥੇ ਮਾਫੀਆ ਬਹੁਤ ਪੈਂਦਾ ਜੀ। ਗੋਲੀ ਮਾਰ ਦਿੰਦੇ ਨੇ, ਪੈਸੇ ਖੋਹ ਕੇ ਲੈ ਜਾਂਦੇ ਨੇ। ਸਾਡਾ ਸਾਰਾ ਸਮਾਨ, ਕੱਪੜੇ ਸਭ ਕੁਝ ਖੋਹ ਲਿਆ। ਮਤਲਬ ਡੇਢ ਮਹੀਨਾ ਦਾ ਆਹੀ ਕੱਪੜੇ ਨੇ, ਡੇਢ ਮਹੀਨੇ ਤੋਂ ਚੱਲਦੇ ਨੇ।
ਅੱਛਾ, ਪੈਦਲ ਕਿੰਨਾ ਚੱਲਣਾ ਪਿਆ, ਕਿੱਦਾਂ ਦੇ ਰਸਤਿਆਂ ਵਿੱਚ ਹੀ ਜਾਣਾ?
ਪੈਦਲ ਮੈਂ ਤਾਂ ਸਮੁੰਦਰ ਵਿੱਚ ਦੀ ਵੀ ਗਿਆ ਜੀ, 12-13 ਘੰਟੇ ਦਾ ਸਮੁੰਦਰ ਦਾ ਰਸਤਾ ਸੀ। ਬੋਟ ਵੀ ਇੱਕ ਪਲਾਸਟਿਕ ਦੀ ਛੋਟੀ ਜਿਹੀ 5 ਫੁੱਟ ਬਾਏ 11 ਫੁੱਟ ਦੀ ਬੋਟ ਸੀ, ਜਿਹਦੇ 'ਚ ਅਸੀਂ 30 ਬੰਦੇ ਗਏ ਆ ਤੇ ਸਾਡੇ ਜਦੋਂ ਮਾਫੀਏ ਚੋਂ ਗੋਲੀਆਂ ਵੀ ਚੱਲੀਆਂ। ਪਰਮਾਤਮਾ ਦਾ ਸ਼ੁਕਰ ਆ ਕਿ ਅਸੀਂ ਬਚ ਗਏ ਉਹਨਾਂ ਵਿੱਚੋਂ। ਫਿਰ ਅੱਗੇ ਸਾਨੂੰ ਲੈ ਕੇ ਗਏ, ਬਾਰਡਰ ਟਪਾਉਣ ਲਈ ਸਾਨੂੰ 45 ਤੋਂ 50 ਕਿਲੋਮੀਟਰ ਚਲਾਇਆ। ਪਹਾੜੀ ਏਰੀਆ ਸਾਨੂੰ ਲੈ ਕੇ, ਇੱਕ ਪਾਸੇ ਖੱਡ ਸੀ, ਦੂਜੇ ਪਾਸੇ ਉੱਚਾ ਪਹਾੜ ਸੀਗਾ ਤੇ ਬਾਰਡਰ ਕ੍ਰਾਸ ਕਰਾਇਆ। ਜਦੋਂ ਉਹਨਾਂ ਨਾਲ ਗੱਲ ਕਰਦੇ ਸੀ ਫੋਨ ਤੇ, ਕੋਈ ਨਹੀਂ, ਇਦਾਂ ਹੀ ਜਾਣਾ, ਇਦਾਂ ਹੀ ਜਾਣਾ। ਜੋ ਪੁੱਛਦੇ ਸੀਗੇ ਕਿ ਤੁਹਾਨੂੰ ਗੱਲ ਹੋਈ ਸੀ ਬਾਈ ਫਲਾਈਟ ਦੀ, ਕਿ ਤੁਹਾਨੂੰ ਪੈਸੇ ਜਿੰਨੇ ਤੁਸੀਂ ਮੰਗੇ ਓਨੇ ਦਿੱਤੇ ਆ। ਨਹੀਂ ਨਹੀਂ, ਕੋਈ ਨਹੀਂ, ਤੁਸੀਂ ਟੱਪ ਜਾਣਾ, ਟੱਪ ਜਾਣਾ। ਜਦੋਂ ਟੱਪੇ ਆ ਸਰ, ਨਾਲ ਹੀ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਸਾਨੂੰ ਚੌਂਕੀ ਲੈ ਗਏ ਜੀ।
ਕਿਹੜੀ ਜਗ੍ਹਾ ਤੋਂ ਅਰੈਸਟ ਕੀਤਾ ਸੀ?
ਅਸੀਂ ਸੈਂਡੀਆਗੋ ਲੈ ਕੇ ਗਏ ਸੀ, ਕੈਲੀਫੋਰਨੀਆ ਐਂਟਰ ਹੋ ਕੇ ਚੌਥੋਂ ਅਰੈਸਟ ਹੋਏ ਆ ਜੀ ਬਾਰਡਰ ਤੋਂ।
ਕਿੱਦਣ ਅਰੈਸਟ ਹੋਏ?
22 ਜਨਵਰੀ ਨੂੰ।
22 ਜਨਵਰੀ। ਅੱਛਾ।
ਮੁੜ ਕੇ ਸਾਨੂੰ ਕੈਂਪ ਲੈ ਗਏ ਜੀ। ਕੈਂਪ ਦੇ ਵਿੱਚ ਮਤਲਬ ਕਿ 8 ਰੂਮ ਸੀਗੇ, ਉਹਨਾਂ ਚਾਰ ਚਾਰ ਸੈੱਲ ਬਣੇ ਆ, ਹਰ ਸੈੱਲ ਦੇ ਵਿੱਚ 50-50 ਬੰਦੇ ਸੀਗੇ। ਅਪਰੋਕਸੀਮੇਟਲੀ ਆਪਣਾ ਉੱਥੇ ਪੰਜਾਬੀ ਭਰਾ ਹੀ, ਮਤਲਬ ਸਾਨੂੰ 500-550 ਪੰਜਾਬੀ ਭਰਾ ਹੀ ਆ।
ਤੇ ਖਾਣ ਪੀਣ ਦਾ ਤਾਂ ਕਿੱਦਾਂ?
ਖਾਣ ਪੀਣ ਨੂੰ ਸਰ ਇੱਕ ਚਿਪਸ ਦਾ ਪੈਕਟ, ਇੱਕ ਜੂਸ ਤੇ ਇੱਕ ਸੇਬ।
ਤੇ ਤੈਨੂੰ ਜਦੋਂ ਅਰੈਸਟ ਕੀਤਾ, ਕੀ ਕਿਹਾ ਗਿਆ?
ਉਹਨਾਂ ਨੇ ਸਾਨੂੰ ਪੁੱਛਿਆ ਕੀ ਕਰਨ ਆਏ ਆ? ਅਸੀਂ ਕਿਹਾ ਜੀ ਅਸੀਂ ਤਾਂ ਕੰਮ ਦੀ ਭਾਲ ਚ ਆਏ ਆ, ਸਾਡੇ ਕੋਲ ਕੰਮ ਕਾਰ ਇੰਨੀ ਸੀ। ਕਹਿੰਦੇ ਤੁਸੀਂ ਅਸਾਈਲਮ ਲਾ ਲਓ। ਤੇ ਕਿ ਅਸਾਈਲਮ ਤਾਂ ਅਸੀਂ ਲਾ ਨਹੀਂ ਸਕਦੇ, ਅਸੀਂ ਆਪਣੀ ਕੰਟਰੀ ਵਾਪਸ ਮੁੜਨਾ ਹੈ। ਚਲੋ ਕਹਿੰਦੇ ਕੋਈ ਨਹੀਂ, ਤੁਹਾਡਾ ਹੱਲ ਕਰਦੇ ਆ। ਸਾਨੂੰ ਲੈ ਗਏ ਜੀ ਤੇ 15 ਕੁ ਦਿਨ ਬਾਅਦ ਸਾਨੂੰ ਉਹਨਾਂ ਨੇ ਕਿਹਾ ਗਿਆ ਕਿ ਤੁਹਾਨੂੰ ਅਸੀਂ ਲੈ ਕੇ ਅੱਜ ਤੁਹਾਨੂੰ ਬਾਹਰ ਕੱਢ ਦਿੰਦੇ ਆ, ਰਿਲੀਜ਼ ਕਰ ਦਿੱਤਾ ਕਿ ਤੁਸੀਂ ਆਪਣਾ ਕੇਸ ਕਰ ਲਓ। ਪਰ ਜਦੋਂ ਲੈ ਕੇ ਗਏ ਸਾਨੂੰ ਹੱਥਕੜੀਆਂ ਲਾ ਕੇ, ਮਤਲਬ ਕਿ ਬਹੁਤ ਬਦਤਰ ਤਰੀਕੇ ਨਾਲ ਉਹਨੂੰ ਲਿਆ ਕੇ ਉਹਨਾਂ ਨੇ ਸਿਰਫ ਜਹਾਜ਼ 'ਚ ਬਿਠਾ ਦਿੱਤਾ।
ਇੰਡੀਆ ਤੋਂ ਉੱਥੇ ਤੱਕ ਜਾਣ ਨੂੰ ਕਿੰਨਾ ਸਮਾਂ ਲੱਗਾ ਤੁਹਾਡਾ?
ਸਾਨੂੰ 4 ਮਹੀਨੇ ਲੱਗ ਗਏ ਜੀ ਪੂਰੇ।
ਤੇ ਪੈਸੇ?
ਪੈਸੇ ਤਾਂ ਸਰੋਂ ਸਾਰੇ ਉੱਜੜ ਗਏ ਜੀ, 35 ਲੱਖ ਰੁਪਇਆ ਉਜਾੜਤਾ ਘਰਦਿਆਂ ਦਾ।
ਅੱਛਾ, ਜਦੋਂ ਤੈਨੂੰ ਉੱਥੋਂ ਫੜਿਆ, ਉੱਥੇ ਤੇ ਤੈਨੂੰ ਰੱਖਿਆ, ਜਦੋਂ ਤੈਨੂੰ ਜਹਾਜ਼ ਦੇ ਵਿੱਚ ਬਿਠਾਇਆ, ਇੱਕ ਮਤਲਬ ਬੜੀ ਦਇਨੀਆ ਹਾਲਤ ਦੇ ਵਿੱਚ ਸਾਰਿਆਂ ਦੇ ਕੜੀਆਂ ਲਗਾਈਆਂ, ਜਹਾਜ਼ ਦੇ ਵਿੱਚ ਵੀ ਕੜੀਆਂ ਲਗਾਈਆਂ?
ਸਰ ਅਸੀਂ 2 ਫਰਵਰੀ ਤੇ ਚੱਲੇ ਆ, 2 ਫਰਵਰੀ ਤੋਂ ਅੱਜ ਤੱਕ ਹੱਥ ਕੜੀਆਂ 'ਚ ਹੀ ਆਏ ਆ ਜੀ। ਪੈਰਾਂ ਦੇ ਵਿੱਚ ਸੀ, ਹੱਥਾਂ ਦੇ ਵਿੱਚ ਸੀ, ਨਾਲ ਢਿੱਡ ਤੇ ਬੰਨੇ ਹੋਏ ਸੀ। ਸਾਨੂੰ ਦਿੱਕਤ ਇੰਨੀ ਸੀ, ਨਾ ਅਸੀਂ ਉੱਠ ਸਕਦੇ ਸੀ, ਨਾ ਬੈਠ ਸਕਦੇ ਸੀ। ਸਾਨੂੰ ਮਤਲਬ ਕਿ ਬਹੁਤ ਬਦਤਰ ਤਰੀਕੇ ਨਾਲ ਉਹਨਾਂ ਨੇ ਲਿਆਂਦਾ।
ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਸੀ ਤੁਹਾਡੀ? ਕਿਸੇ ਨੇ ਕਰਵਾਈ ਉਹਨਾਂ ਨੇ ਜਾਂ?
ਨਹੀਂ, ਕਿਸੇ ਨਾਲ ਨਹੀਂ ਜੀ। ਸਾਡੀ
ਤੇ ਜਦੋਂ ਡੋਂਕੀ ਲਾ ਕੇ ਗਏ ਆ, ਫੇਰ ਰਸਤੇ ਦੇ ਵਿੱਚ ਕਿਸੇ ਤਰ੍ਹਾਂ?
ਲਾਸਟ ਮੇਰੀ ਪਰਿਵਾਰ ਨਾਲ ਗੱਲ 20 ਤਰੀਕ ਦੀ ਹੋਈ ਹੈ ਜੀ, 20 ਜਨਵਰੀ ਦੀ। ਉਸ ਤੋਂ ਬਾਅਦ ਪਰਿਵਾਰ ਨਾਲ ਕੋਈ ਗੱਲਬਾਤ ਨਹੀਂ ਹੋਈ।
ਸੋ ਗੱਲਬਾਤ ਤੁਸੀਂ ਸੁਣੀ ਹੈ, ਟਾਂਡੇ ਤੋਂ ਇਹ ਦੋਨੋਂ ਵਿਅਕਤੀ ਜਿਹੜੇ ਸੀ ਅਮਰੀਕਾ ਤੋਂ ਆਏ ਆ, ਪਰਿਵਾਰਜਨ ਆਏ ਆ, ਪੁਲਿਸ ਇਹਨਾਂ ਨੂੰ ਟਾਂਡੇ ਲੈ ਕੇ ਆਈ ਆ। ਕਾਫੀ ਬੜੀ ਸੰਖਿਆ ਦੇ ਵਿੱਚ ਜਿਹੜਾ ਮੀਡੀਆ ਹੈ ਔਰ ਇਹ ਜਿਹੜਾ tanda ਯਾਨੀ ਕਿ ਵਿਧਾਨ ਸਭਾ ਖੇਤਰ tanda ਉੜਮੁੜ ਇਹ ਇਸ ਵੇਲੇ ਪਹੁੰਚੇ ਨੇ ਅੰਮ੍ਰਿਤਸਰ ਤੋਂ, ਕਰੀਬ 8:30 9 ਵਜੇ ਦੇ ਕਰੀਬ ਇਹ ਇੱਥੇ ਪਹੁੰਚੇ ਨੇ ਔਰ ਇਹਨਾਂ ਨਾਲ ਗੱਲਬਾਤ ਕੀਤੀ ਹੈ, ਕਿਹਨਾਂ ਮੁਸ਼ਕਲਾਂ ਦੇ ਵਿੱਚੋਂ ਨਿਕਲੇ ਨੇ। ਤੁਹਾਡੇ ਨਾਲ ਜੋ ਵੀ ਗੱਲਬਾਤ ਇਹਨਾਂ ਨੇ ਕੀਤੀ ਹੈ ਸਾਹਮਣੇ ਪੇਸ਼ ਕੀਤੀ ਹੈ। ਸਹਿਯੋਗੀ ਦੀਪਕ ਦੇ ਨਾਲ ਮੈਂ ਹੁਸ਼ਿਆਰਪੁਰ ਤੋਂ ਸੁਨੀਲ।